ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Rajvir Jawanda ਦੀ ਪਤਨੀ ਦੇ ਉੱਤੇ ਲੱਗੇ ਵੱਡੇ ਦੋਸ਼, ਇਹ ਦੋਸ਼ ਕਿਸ ਨੇ ਲਾਏ ਔਰ ਕਿਉਂ ਲਾਏ ਹੈਗੇ ਹੈ? ਬਿਕਰਮ ਸਿੰਘ ਮਜੀਠੀਆ ਨੂੰ ਭੇਜਿਆ ਜਾ ਰਿਹਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ। ਇਹਨਾਂ ਦੋਨਾਂ ਖਬਰਾਂ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ Rajvir Jawanda ਦੀ ਪਤਨੀ ਦੇ ਉੱਤੇ ਬਹੁਤ ਵੱਡੇ ਦੋਸ਼ ਲੱਗ ਚੁੱਕੇ ਨੇ। ਯਾਨੀ Rajvir Jawanda ਦੀ ਜਿਹੜੀ ਪਤਨੀ, ਉਹਦੇ ਉੱਤੇ ਦੋਸ਼ ਬੜੇ ਗੰਭੀਰ ਲੱਗੇ ਨੇ ਔਰ ਕਿਹਨੇ ਲਾਏ ਨੇ, ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਖਬਰ ਨੇ ਫੇਰ ਤੋਂ ਤਰਥੱਲੀ ਮਚਾ ਦਿੱਤੀ ਹੈ। ਦੋਵੇਂ ਖਬਰਾਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀਆਂ ਕਰਾਂਗੇ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਵੱਡੀ ਚਰਚਾ ਦੇ ਵਿੱਚ Rajvir Jawanda ਦੀ ਪਤਨੀ ਦੀ ਖਬਰ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਕੱਲ ਕੋਰਟ ਦੇ ਅੰਦਰ ਸੁਣਵਾਈ ਸੀ ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਸੀ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨਾ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਹੋਣ, ਚਾਹੇ ਹੋਵੇ ਬਾਦਲ ਪਰਿਵਾਰ, ਚਾਹੇ ਹੋਣ ਉਹਨਾਂ ਦੇ ਕੋਈ ਹੋਰ ਆਗੂ, ਯਾਨੀ ਬਿਕਰਮ ਮਜੀਠੀਆ ਨੂੰ ਤੁਸੀਂ ਵੇਖਿਆ ਬੀਤੇ ਦਿਨਾਂ ਦੇ ਵਿੱਚ ਬਾਰ-ਬਾਰ ਮਿਲਣ ਦੀ ਅਪੀਲ ਕੀਤੀ ਗਈ ਹੈ। ਸਰਕਾਰ ਦੇ ਉੱਤੇ ਆਰੋਪ ਲਾਏ ਗਏ ਸੀ, ਕੁਝ ਜੇਲਰਾਂ ਬਾਰੇ ਵੀ ਮਾੜਾ ਚੰਗਾ ਬੋਲਿਆ ਗਿਆ ਸੀ। ਕਹਿੰਦੇ ਜੀ ਜਿਹੜੇ ਨਾਭਾ ਜੇਲ੍ਹ ਦੇ ਜੇਲਰ ਨੇ ਉਹ ਭਗਵੰਤ ਮਾਨ ਦੇ ਹੱਕ ਦੇ ਵਿੱਚ ਨੇ, ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਇਸ ਗੱਲ ਦੀ ਭਣਕ ਲੱਗ ਚੁੱਕੀ ਕਿ ਭਾਈ ਸਾਡੇ ਤੇ ਵੀ ਦੋਸ਼ ਲੱਗਦੇ ਨੇ ਔਰ ਬਿਕਰਮ ਮਜੀਠੀਆ ਨੂੰ ਬਾਰ-ਬਾਰ ਮਿਲਣ ਦੀ ਡਿਮਾਂਡ ਕੀਤੀ ਜਾਂਦੀ ਹੈ। ਤਾਂ ਹੁਣ ਇਸ ਖਬਰ ਨੂੰ ਸੁਣਾਉਣ ਤੋਂ ਪਹਿਲਾਂ Rajvir Jawanda Rajvir Jawanda ਦੀ ਪਤਨੀ ਦੇ ਉੱਤੇ ਦੋਸ਼ ਕਿਹਨੇ ਲਾ ਦਿੱਤੇ ਨੇ ਕਿ Rajvir Jawanda ਉਸੇ ਦੀ ਪਤਨੀ ਨੇ ਮਰਵਾ ਦਿੱਤਾ ਹੈ। ਇਹ ਬਹੁਤ ਵੱਡਾ ਮਾਮਲਾ ਇੱਕ ਸਾਹਮਣੇ ਨਿਕਲ ਕੇ ਆਇਆ, ਕਿਉਂਕਿ Rajvir Jawanda ਦੀ ਪਤਨੀ ਹੈ ਜਿਹੜੀ, ਦੇਖੋ ਇੱਕ ਪਾਸੇ ਪਰਿਵਾਰ ਟੁੱਟ ਚੁੱਕਿਆ ਔਰ ਦੂਜੇ ਪਾਸੇ ਪੰਜਾਬ ਦੇ ਹੀ ਵਿੱਚੋਂ, ਸਾਡੇ ਹੀ ਲੋਕਾਂ ਦੇ ਵਿੱਚੋਂ ਕੌਣ ਹੈ ਜਿਹਨੇ Rajvir Jawanda ਦੀ ਪਤਨੀ ਦੇ ਉੱਤੇ ਦੋਸ਼ ਲਾਏ ਨੇ। ਤਾਂ ਪਹਿਲੀ ਖਬਰ ਬਿਕਰਮ ਸਿੰਘ ਮਜੀਠੀਆ ਦੀ, ਉਸ ਤੋਂ ਬਾਅਦ Rajvir Jawanda ਦਾ ਇੱਕ ਬਹੁਤ ਵੱਡਾ ਖੁਲਾਸਾ ਜਿਹੜਾ ਕਿ ਬੜਾ ਹੀ ਅਹਿਮ ਹੈ, ਸੁਣੋ।
ਵੱਡੀ ਖਬਰ ਜੁੜੀ ਹੋਈ ਹੈ ਬਿਕਰਮ ਮਜੀਠੀਆ ਦੇ ਨਾਲ। ਦੱਸ ਦਈਏ ਕਿ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਇਸ ਸੁਣਵਾਈ ਦੇ ਵਿੱਚ ਅੱਜ ਵਿਜੀਲੈਂਸ ਨੇ ਆਪਣਾ ਰਿਪਲਾਈ ਫਾਈਲ ਕਰਨਾ ਸੀ, ਪਰ ਅੱਜ ਵਿਜੀਲੈਂਸ ਨੇ ਆਪਣਾ ਜਵਾਬ ਦਾਇਰ ਕਰਨ ਦੀ ਜਗ੍ਹਾ ਤੇ ਹੋਰ ਸਮਾਂ ਮੰਗਿਆ ਹੈ। ਪਰ ਹਾਈ ਕੋਰਟ ਦੇ ਵੱਲੋਂ ਹੁਣ ਅੱਗੇ ਸਮਾਂ ਦਿੱਤਾ ਗਿਆ ਹੈ ਉਨੱਤੀ ਤਰੀਕ ਨੂੰ, ਪਰ ਫਾਈਨਲ ਬਹਿਸ ਰੱਖ ਦਿੱਤੀ ਹੈ। ਉਨੱਤੀ ਤਰੀਕ ਨੂੰ ਇਸ ਮਾਮਲੇ ਦੇ ਉੱਤੇ ਫਾਈਨਲ ਬਹਿਸ ਹੋਵੇਗੀ। ਹੋਰ ਕੀ ਤੱਤ ਜਿਹੜੇ ਨੇ ਉਹ ਪੇਸ਼ ਕੀਤੇ ਗਏ ਨੇ, ਕਿਸ ਤਰ੍ਹਾਂ ਦਾ ਰਵੱਈਆ ਬਿਕਰਮ ਮਜੀਠੀਆ ਦੇ ਵਕੀਲਾਂ ਦਾ ਰਿਹਾ ਏ, ਕੀ ਪੂਰਾ ਸੁਣਵਾਈ ਦੇ ਵਿੱਚ ਹੋਇਆ ਏ, ਉਸ ਦੀ
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਸੁਣਵਾਈ ਹੈ ਉਹ ਫਾਈਨਲ ਤਰੀਕ ਕਿਹੜੀ ਰੱਖੀ ਹੈ? ਉਨੱਤੀ ਤਰੀਕ, ਯਾਨੀ ਉਨੱਤੀ ਤਰੀਕ ਨੂੰ ਬਿਕਰਮ ਸਿੰਘ ਮਜੀਠੀਆ ਜਾਂ ਤਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਹੋਣਗੇ, ਨਹੀਂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਜਾਣੀ ਹੈ। ਪਰ ਇਹਦੇ ਵਿਚਾਲੇ ਇੱਕ ਬਹੁਤ ਵੱਡਾ ਪੇਚ ਅੜ ਗਿਆ, ਯਾਨੀ ਜੇਕਰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੁੰਦੀ ਹੈ ਤਾਂ ਪੰਜਾਬ ਦੇ ਅੰਦਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਤਖਤਾ ਪਲਟ ਹੋ ਜਾਣਾ, ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਕਹੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਭਾਈ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਪਰ ਦੂਜੇ ਪਾਸੇ ਜੇਕਰ ਜ਼ਮਾਨਤ ਹੁੰਦੀ ਹੈ ਤਾਂ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ ਬਹੁਤ ਵੱਡਾ ਝਟਕਾ ਲੱਗ ਜਾਣਾ। ਇਹ ਤਾਂ ਰਹੀ ਬਿਕਰਮ ਸਿੰਘ ਮਜੀਠੀਆ ਦੀ ਖਬਰ ਕਿ ਲੋਕ ਕਹਿ ਰਹੇ ਨੇ ਜੀ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਹੋਣਾ ਚਾਹੀਦਾ, ਤੇ ਪੰਜਾਬ ਦੀ ਸਰਕਾਰ ਕਹਿੰਦੇ ਮਨ ਬਣਾ ਚੁੱਕੀ ਹੈ, ਕਿਉਂਕਿ ਹਰ ਰੋਜ਼ ਉਹਨਾਂ ਦੇ ਲੀਡਰਾਂ ਦੁਆਰਾ, ਉਹਨਾਂ ਦੇ ਆਗੂਆਂ ਦੁਆਰਾ ਜਾਂ ਉਹਨਾਂ ਦੇ ਵਰਕਰਾਂ ਦੁਆਰਾ ਜਾਂ ਫਿਰ ਉਹਨਾਂ ਦੇ ਘਰ ਦੇ ਮੈਂਬਰਾਂ ਦੁਆਰਾ ਤੁਸੀਂ ਅਕਸਰ ਵੇਖਿਆ ਬਾਰ-ਬਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਮਿਲਣ ਦੀ ਡਿਮਾਂਡ ਤਾਂ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਸਰਕਾਰਾਂ ਤੇ ਪ੍ਰਸ਼ਾਸਨ ਤੇ ਦੋਸ਼ ਵੀ ਲੱਗਦੇ ਨੇ। ਤਾਂ ਹੁਣ ਦੂਜੇ ਪਾਸੇ ਆ ਜਾਓ, Rajvir Jawanda, Rajvir Jawanda ਦੀ ਪਤਨੀ ਦੇ ਉੱਤੇ ਬਹੁਤ ਵੱਡੇ ਐਲੀਗੇਸ਼ਨ ਪੰਜਾਬ ਦੇ ਲੋਕਾਂ ਵੱਲੋਂ ਲੱਗ ਚੁੱਕੇ ਨੇ। ਕਿਉਂ, ਕਿਹਨੇ ਲਾ ਦਿੱਤੇ ਨੇ? ਯਾਨੀ ਕੁਝ ਸਾਡੇ ਪੰਜਾਬ ਦੇ ਹੀ ਲੋਕ ਨੇ ਜਿਹੜੇ ਇਹ ਗੱਲ ਕਹਿ ਰਹੇ ਨੇ। ਦੇਖੋ, ਇੱਕ ਪਾਸੇ ਰਾਜਵੀਰ ਜਵੰਦਾ ਦਾ ਪਰਿਵਾਰ ਜੂਝ ਰਿਹਾ ਤੇ ਪਲ ਪਲ ਮਰ ਵੀ ਰਿਹਾ, ਤਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ। ਕਹਿੰਦੇ ਜੀ ਰਾਜਵੀਰ ਜਵੰਦਾ ਦੀ ਜਿਹੜੀ ਪਤਨੀ ਹੈ ਉਹਨੂੰ ਰਾਜਵੀਰ ਜਵੰਦਾ ਦੀ ਇੰਨੀ ਕੁ ਵੀ ਕਹਿੰਦੇ ਮਰਨ ਦੀ ਕੋਈ ਗਮੀ ਨਹੀਂ ਹੈ। ਤਾਂ ਇਹ ਸਾਡੇ ਲੋਕਾਂ ਦੀ ਬੇਸ਼ਰਮੀ ਦੀ ਗੱਲ ਹੈ ਕਿ ਜਿਹੜੇ ਉਹ ਇਹ ਗੱਲ ਕਹਿੰਦੇ ਨੇ, ਵਿੱਚ ਕਹਿੰਦੇ ਨੇ ਕਮੈਂਟਾਂ ਦੇ ਵਿੱਚ ਕਹਿੰਦੇ ਜੀ ਉਹਨੇ ਚਿੱਟਾ ਸੂਟ ਨਹੀਂ ਪਾਇਆ, ਰਾਜਵੀਰ ਜਵੰਦਾ ਤਾਂ ਮਰ ਚੁੱਕਿਆ ਹੈ, ਕਿ ਭਲਾ ਕੋਈ ਇੰਤਜ਼ਾਰ ਕਰਦਾ ਹੁੰਦਾ ਕਿ ਮੇਰਾ ਪਤੀ ਮਰ ਕੇ ਆਊਗਾ ਤੇ ਮੈਂ ਚਿੱਟਾ ਸੂਟ ਸਮਾਉਂਗੀ? ਸੋ ਇਹ ਗੱਲਾਂ ਪੰਜਾਬ ਦੇ ਹੀ ਲੋਕਾਂ ਦੀਆਂ ਨੇ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਕੁਝ ਸਾਡੇ ਪੰਜਾਬ ਦੇ ਵਿੱਚੋਂ ਕਮੈਂਟ ਕਰਨ ਵਾਲੇ ਉਹ ਲੋਕ ਨੇ ਜਿਹੜੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ। ਉਹਨਾਂ ਦੇ ਭਾਅ ਦਾ ਰਾਜਵੀਰ ਜਵੰਦਾ ਦਾ ਇਸ ਖਬਰ ਦੇ ਨਾਲ ਇੱਕ ਮਜ਼ਾਕ ਬਣਾ ਰੱਖਿਆ ਕਿ ਰਾਜਵੀਰ ਜਵੰਦਾ ਦੇਖੋ ਇੱਕ ਪੰਜਾਬ ਦਾ ਇੱਕ ਨਾਮੀ ਸਿੰਗਰ ਹੀ ਨਹੀਂ, ਬਲਕਿ ਇੱਕ ਬਹੁਤ ਅੱਛਾ ਕਹਿ ਲਓ, ਵਧੀਆ ਕਹਿ ਲਓ, ਇੱਕ ਬਹੁਤ ਵੱਡੇ ਵਧੀਆ ਸੁਭਾਅ ਦਾ ਇੱਕ ਇਨਸਾਨ ਵੀ ਸੀ। ਕਿਉਂਕਿ ਜਦੋਂ ਵੀ ਰਾਜਵੀਰ ਜਵੰਦਾ ਦੀ ਕੋਈ ਵੀਡੀਓ ਦੇਖਦੇ ਆ ਤਾਂ ਇਦਾਂ ਲੱਗਦਾ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਦੇਣ ਵਾਲਾ ਇੱਕ ਉਹ ਨੌਜਵਾਨ ਜਿਹਨੇ ਮਾਵਾਂ ਪੁੱਤਾਂ ਤੇ ਔਰ ਧੀਆਂ ਤੇ ਗਾਣੇ ਗਾ ਕੇ ਆਪਣੀ ਇੱਕ ਮਜ਼ਬੂਤ ਛਵੀ ਬਣਾ ਲਈ। ਉਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ ਰਾਜਵੀਰ ਜਵੰਦਾ ਇਸ ਕਰਕੇ ਚੰਗਾ ਲੱਗਦਾ। ਤਾਂ ਇਸ ਕਰਕੇ ਮੇਰੀ ਅਪੀਲ ਆ ਸਾਰੇ ਪੰਜਾਬੀਆਂ ਨੂੰ, ਕਮੈਂਟ ਕਰਨ ਤੋਂ ਪਹਿਲਾਂ ਚਾਹੇ ਉਹਦੀ ਪਤਨੀ ਬਾਰੇ, ਚਾਹੇ ਉਹਦੀ ਮਾਂ ਬਾਰੇ, ਚਾਹੇ ਉਹਦੇ ਪਿਓ ਬਾਰੇ, ਕੋਈ ਵੀ ਕਮੈਂਟ ਐਸਾ ਨਾ ਕਰਿਆ ਕਰੋ ਕਿ ਜਿਹਦੇ ਵਿੱਚ ਨੈਗੇਟਿਵਿਟੀ ਹੋਵੇ ਤੇ ਮੈਸੇਜ ਗਲਤ ਜਾਵੇ। ਤਾਂ ਪੰਜਾਬ ਦੇ ਲੋਕਾਂ ਮੰਨਿਓ, ਉਹਨਾਂ ਬੇਸ਼ਰਮਾ ਲੋਕਾਂ ਮੰਨਿਓ ਜਿਨ੍ਹਾਂ ਨੇ ਇਹ ਗੱਲ ਕਹੀ, ਕਹਿੰਦੇ ਜੀ ਰਾਜਵੀਰ ਜਵੰਦਾ ਦੀ ਪਤਨੀ ਚਿੱਟਾ ਸੂਟ ਕਿਉਂ ਨਹੀਂ ਪਾਉਂਦੀ? ਲਓ ਇਹ ਦੇਖ ਲਓ ਪੰਜਾਬ ਦੇ ਲੋਕਾਂ ਦੀ ਬੇਸ਼ਰਮੀ ਦੀ ਗੱਲ ਹੈ। ਇਸ ਕਰਕੇ ਮੈਂ ਇਹ ਗੱਲ ਕਹੀ ਕਿ Rajvir Jawanda ਦੀ ਪਤਨੀ ਨੂੰ ਸਾਡੇ ਹੀ ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ ਜੀ Rajvir Jawanda ਦੀ ਪਤਨੀ ਨੇ Rajvir Jawanda ਮਰਵਾ ਦਿੱਤਾ। ਭਲਾ ਤੁਸੀਂ ਇਹ ਗੱਲ ਕਿਸੇ ਦੇ ਪਚਦੀ ਹੈ? ਇਹ ਉਹ ਬੇਸ਼ਰਮਾਂ ਦੀ ਲੋਕਾਂ ਦੀ ਗੱਲ ਹੈ ਜਿਨ੍ਹਾਂ ਲੋਕਾਂ ਨੂੰ ਇੰਨੀ ਕੁ ਵੀ ਸ਼ਰਮ ਨਹੀਂ ਹੁੰਦੀ। ਤਾਂ ਪੰਜਾਬ ਦੇ ਅੰਦਰ ਇੱਕ ਪਾਸੇ ਤਰਥੱਲੀ ਇਸ ਗੱਲ ਨੇ ਮਚਾ ਦਿੱਤੀ ਹੈ। ਕਹਿੰਦੇ ਜੀ ਜਿੰਨੇ ਉਹਦੇ ਦੋਸਤ ਨੇ ਜਾਂ ਸੱਜਣ ਮਿੱਤਰ ਨੇ ਜਾਂ ਪਿੰਡ ਦੇ ਵਿੱਚੋਂ ਨੇ, ਇਹ ਗੱਲ ਤਾਂ ਹੈਗੀ ਹੈ ਕਿ Rajvir Jawanda ਦੇ ਉੱਤੇ ਛਾਣਬੀਣ ਹੋਣ ਜਾ ਰਹੀ ਹੈ, ਕਿਉਂਕਿ ਜਿਹੜੇ ਪੰਜਾਬ ਦੀ ਪੁਲਿਸ ਦੇ ਐਸਐਚਓ ਨੇ ਜਿੱਥੇ Rajvir Jawanda ਦਾ ਐਕਸੀਡੈਂਟ ਹੁੰਦਾ, ਉਹਨਾਂ ਨੇ ਇੱਕ ਬਲੈਰੋ ਗੱਡੀ ਦਾ ਜ਼ਿਕਰ ਕੀਤਾ, ਪਰ ਉਹਨਾਂ ਨੇ ਕਿਹਾ ਜੀ ਅਸੀਂ ਦੇਖੀ ਤਾਂ ਨਹੀਂ ਹੈਗੀ, ਪਰ ਸਾਡੇ ਪੰਜਾਬ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਾਡੇ ਵੱਲੋਂ ਅਪੀਲ ਹੈ, ਤੁਸੀਂ ਵੀ ਕਰੋ ਅਪੀਲ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਿ ਭਾਈ ਇਸ ਗੱਲ ਦੀ ਆਵਾਜ਼ ਦੇਖੋ ਚੱਕਣੀ ਸਾਰਿਆਂ ਨੂੰ ਚਾਹੀਦੀ ਹੈ ਪੰਜਾਬੀਆਂ ਨੂੰ, ਕਿ ਪੰਜਾਬ ਦੀ ਸਰਕਾਰ ਜੇਕਰ ਚਾਹੇ ਪੰਜਾਬ ਦੀ ਪੁਲਿਸ ਨੂੰ ਕਹਿ ਕੇ ਔਰ ਦੂਜੇ ਪਾਸੇ ਹਿਮਾਚਲ ਦੀ ਪੁਲਿਸ ਦਾ ਜੁਆਇੰਟ ਆਪਰੇਸ਼ਨ ਚੱਲ ਸਕਦਾ, ਜਿਹਦੇ ਵਿੱਚ Rajvir Jawanda ਨੂੰ ਇਨਸਾਫ ਮਿਲ ਸਕਦਾ। ਉਹ ਗੱਡੀ ਪਕੜਨੀ ਚਾਹੀਦੀ ਹੈ ਜਿਹੜੀ ਗੱਡੀ ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਕਿ ਬਲੈਰੋ ਗੱਡੀ ਦੇ ਵਿੱਚ ਤਾਂ ਵੱਜਿਆ Rajvir Jawanda, ਅੱਗੋਂ ਵੱਜੀ ਹੈ ਜਾਂ ਪਿੱਛੋਂ ਵੱਜੀ ਹੈ ਇਹ ਕੋਈ ਨਹੀਂ ਜਾਣਦਾ, ਪਰ ਉਸ ਗੱਡੀ ਦੇ ਮਾਲਕ ਜਾਂ ਗੱਡੀ ਦੇ ਡਰਾਈਵਰ ਨੂੰ ਸਾਹਮਣੇ ਲਿਆ ਕੇ ਇਸ ਗੱਲ ਦਾ ਨਿਰਪੱਖ ਨਿਰੋਲ ਜਾਂਚ ਹੋਣੀ ਚਾਹੀਦੀ ਹੈ। ਇਹ ਪੂਰੇ ਪੰਜਾਬ ਦੇ ਸਾਡੇ ਭੈਣ ਭਰਾ ਸਾਰੇ ਕਹਿ ਰਹੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਉਨੱਤੀ ਤਾਰੀਖ ਨੂੰ ਇਹ ਗੱਲ ਤੈਅ ਹੋ ਜਾਏਗੀ ਜਾਂ ਇਸ ਗੱਲ ਦਾ ਪਤਾ ਲੱਗ ਜਾਏਗਾ ਕਿ ਬਿਕਰਮ ਸਿੰਘ ਮਜੀਠੀਆ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜੇ ਜਾਣਗੇ ਜਾਂ ਫਿਰ ਉਹਨਾਂ ਦੀ ਜ਼ਮਾਨਤ ਹੋ ਜਾਏਗੀ। ਵੀਡੀਓ ਦੇ ਵਿੱਚ ਵੀ ਤੁਸੀਂ ਸੁਣਿਆ ਕਿ ਉਨੱਤੀ ਤਰੀਕ ਨੂੰ ਉਹਨਾਂ ਦੇ ਕੇਸ ਦੀ ਸੁਣਵਾਈ ਹੋਣੀ ਹੈ। ਪਹਿਲੇ ਇਹ ਸੁਣਵਾਈ ਜਿਹੜੀ ਹੈ ਅੱਜ ਦੀ ਤਰੀਕ 'ਚ ਹੋਣੀ ਸੀਗੀ, ਲੇਕਿਨ ਵਿਜੀਲੈਂਸ ਵਾਲਿਆਂ ਨੇ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਔਰ ਮਜ਼ੀਦ ਟਾਈਮ ਮੰਗ ਲਿਆ ਹੈਗਾ ਵਾ। ਹੁਣ ਇਹ ਸੁਣਵਾਈ ਜਿਹੜੀ ਹੈ ਉਨੱਤੀ ਤਰੀਕ ਨੂੰ ਹੋਏਗੀ, ਜਿਹਦੇ ਵਿੱਚ ਜਾਂ ਤੇ ਬਿਕਰਮ ਸਿੰਘ ਮਜੀਠੀਆ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਚਲ ਜਾਣਗੇ ਜਾਂ ਫਿਰ ਜ਼ਮਾਨਤ ਤੇ ਰਿਹਾ ਹੋ ਜਾਣਗੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਕੇਸ ਨੂੰ ਲੈ ਕੇ ਵੀ ਪੰਜਾਬ ਸਰਕਾਰ ਤੇ ਬਹੁਤ ਜ਼ਿਆਦਾ ਦੋਸ਼ ਲਾਏ ਜਾਂਦੇ ਹੈ ਕਿ ਕਿਸੇ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾਂਦੀ ਹੈਗੀ, ਨਾਲੇ ਉਹਨਾਂ ਨੂੰ ਜਿਹੜਾ ਵਾ ਉਹ ਔਰੰਜ ਕੈਟਾਗਰੀ ਦੇ ਵਿੱਚ ਨਹੀਂ ਰੱਖਿਆ ਜਾਣ ਦਿਆ ਹੈਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਨੱਤੀ ਤਰੀਕ ਨੂੰ ਕਲੀਅਰ ਹੋ ਜਾਣਗੀਆਂ। ਦੂਜੇ ਪਾਸੇ Rajvir Jawanda ਨੂੰ ਲੈ ਕੇ ਉਹਨਾਂ ਦੀ ਪਤਨੀ ਦੇ ਉੱਤੇ ਲੋਕਾਂ ਨੇ ਵੱਡੇ ਦੋਸ਼ ਲਾਏ ਆ ਔਰ ਇਹ ਦੋਸ਼ ਲਾਉਣ ਵਾਲੇ ਕੋਈ ਹੋਰ ਨਹੀਂ ਬਲਕਿ ਪੰਜਾਬੀ ਹੈ। ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਉਹਨਾਂ ਦੀ ਪਤਨੀ ਦੇ ਉੱਤੇ ਦੋਸ਼ ਲਾਉਂਦੇ ਹੀ ਹੈਗੇ ਹੈ, ਇਹ ਜਾਣੇ ਬਗੈਰ ਕਿ ਇਸ ਟਾਈਮ ਪਰਿਵਾਰ ਕਿਸ ਕੰਡੀਸ਼ਨ ਚੋਂ ਗੁਜ਼ਰਨ ਡਿਆ ਹੈਗਾ ਵਾ, ਕਿਉਂਕਿ ਥੋੜ੍ਹੀ ਦੇਰ ਪਹਿਲੇ ਹੀ ਉਹਨਾਂ ਦੇ ਪਿਤਾ ਦਾ ਇੰਤਕਾਲ ਹੋਇਆ ਤੇ ਹੁਣ Rajvir Jawanda ਜਿਹੜੇ ਕਿ ਉਸ ਪਰਿਵਾਰ ਨੂੰ ਸਪੋਰਟ ਕਰਨ ਡਏ ਸੀਗੇ ਹਰ ਲਿਹਾਜ਼ ਨਾਲ, ਉਹ ਅਚਾਨਕ ਜਿਹੜਾ ਵਾ ਹਾਦਸੇ ਦਾ ਸ਼ਿਕਾਰ ਹੋਏ ਔਰ ਇਸ ਦੁਨੀਆ ਫਾਨੀ ਨੂੰ ਅਲਵਿਦਾ ਕਹਿ ਗਏ। ਉਸ ਪਰਿਵਾਰ ਦੀ ਕੀ ਕੰਡੀਸ਼ਨ ਹੋਏਗੀ ਔਰ ਕਿਸ ਤਰ੍ਹਾਂ ਉਹ ਮੁਸੀਬਤਾਂ ਪਰੇਸ਼ਾਨੀਆਂ ਦੇ ਚੋਂ ਗੁਜ਼ਰਨ ਡਈ ਹੈਗੀ ਹੈ, ਇਸ ਚੀਜ਼ ਦਾ ਅੰਦਾਜ਼ਾ ਲਾਇਆਂ ਬਗੈਰ ਇਹ ਸਵਾਲ ਚੁੱਕਿਆ ਜਾ ਰਿਹਾ ਕਿ ਅਗਰ ਉਹਨਾਂ ਦੀ ਪਤਨੀ ਨੂੰ ਦੁੱਖ ਹੁੰਦਾ ਤੇ ਉਹ ਚਿੱਟਾ ਸੂਟ ਨਾ ਪਾਉਂਦੇ। ਚਿੱਟਾ ਸੂਟ ਨਹੀਂ ਪਾਇਆ ਗਿਆ। ਇਹ ਉਹ ਚੀਜ਼ਾਂ ਹੈਗੀਆਂ ਵੇ ਜਿਹੜੀਆਂ ਕੋਈ ਮਾਇਨੇ ਨਹੀਂ ਰੱਖਦੀਆਂ ਹੈਗੀਆਂ। ਜਿਹੜੇ ਬੇਹਿੱਸ ਲੋਕ ਹੈ, ਇਸ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਕਮੈਂਟ ਕਰਦੇ ਹੈਗੇ ਆ, ਉਹੀ ਇਸ ਤਰ੍ਹਾਂ ਦੇ ਦੋਸ਼ ਲਾਉਂਦੇ ਹੈਗੇ ਆ ਕਿ ਇਹਦੇ ਪਿੱਛੇ, Rajvir Jawanda ਦੇ ਕਤਲ ਦੇ ਪਿੱਛੇ ਜਿਹੜਾ ਵਾ ਉਹਨਾਂ ਦੀ ਪਤਨੀ ਦਾ ਹੀ ਹੱਥ ਹੈ, ਕਿਉਂਕਿ ਅਗਰ ਉਹਨਾਂ ਨੂੰ ਦੁੱਖ ਹੁੰਦਾ ਤੇ ਉਹ ਚਿੱਟਾ ਸੂਟ ਪਾਉਂਦੇ। ਇਹ ਵਾਲੀਆਂ ਗੱਲਾਂ ਬੇਮਾਇਨੀ ਤੇ ਬੇਹਿੱਸ ਲੋਕਾਂ ਦੀਆਂ ਗੱਲਾਂ ਹੈਗੀਆਂ ਵੈ, ਜਿਨ੍ਹਾਂ ਨੂੰ Rajvir Jawanda ਦੀ ਪਰਿਵਾਰ ਨਾਲ ਕੋਈ ਵੀ ਹਮਦਰਦੀ ਨਹੀਂ ਹੈਗੀ। ਉਹ ਸਿਰਫ ਆਪਣੇ ਜ਼ਿਹਨ ਦੇ ਲਿਹਾਜ਼ ਨਾਲ ਗੱਲ ਕਰਨ ਡਏ ਹੈਗੀ ਹੈ। ਬਲਕਿ Rajvir Jawanda ਦੇ ਜਿਹੜੇ ਕਤਲ ਦੇ ਲੋਕ ਆਵਾਜ਼ ਚੁੱਕਣ ਡਏ ਹੈਗੇ ਆ, ਉਹਦਾ ਮਕਸਦ ਸਿਰਫ ਇਹ ਹੈ ਕਿ ਉਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ, ਕਿਉਂਕਿ ਜਿਹੜਾ ਐਸ ਐਚ ਓ ਹੈ ਉਹਨੇ ਵੀ ਕਿਸੇ ਬਲੈਰੋ ਗੱਡੀ ਦਾ ਜ਼ਿਕਰ ਕੀਤਾ ਹੈਗਾ ਵੈ। ਅਗਰ ਪੰਜਾਬ ਸਰਕਾਰ ਵੱਡੇ ਪੈਮਾਨੇ ਦੇ ਉੱਤੇ ਇਸ ਕੇਸ ਦੀ ਜਾਂਚ ਪੜਤਾਲ ਕਰੇ ਤੇ ਯਕੀਨਨ ਜਿਹੜੇ ਹਕਾਇਕ ਹੈ ਉਹ ਸਭ ਦੇ ਸਾਹਮਣੇ ਆ ਜਾਣਗੇ, ਸੱਚ ਜਿਹੜਾ ਸਭ ਦੇ ਸਾਹਮਣੇ ਆ ਜਾਏਗਾ, Rajvir Jawanda ਨੂੰ ਇਨਸਾਫ ਮਿਲ ਜਾਏਗਾ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਇਨਸਾਫ ਮਿਲ ਜਾਏਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।